ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸੂਗੀ ਜਿਹੜੀ ਮਤਲਬ needlework 'ਚ ਟਰੈਂਡਿੰਗ ਤੇ ਕਢਾਈ ਚੱਲ ਰਹੀ ਹੈ, ਇਹ ਹੁੰਦੀ ਹੈ ਚੌਰਸ ਗਲੇ ਦੀ, ਠੀਕ ਹੈ ਜੀ। ਤੇ ਅੱਜ ਮੈਂ ਤੁਹਾਨੂੰ ਦੱਸੂਗੀ ਵੀ ਇਹਨੂੰ ਡਰਾ ਕਿਵੇਂ ਕਰਨਾ ਗਾ। trace ਵੀ ਹੋ ਜਾਂਦਾ ਗਾ, ਜਿਵੇਂ ਇੱਕ ਪੇਪਰ ਤੇ ਆਪਾਂ trace ਕਰ ਲਈਏ ਉਹ ਵੀ ਹੋ ਜਾਂਦਾ, ਪਰ ਡਰਾ ਕਰਨਾ ਜ਼ਿਆਦਾ ਈਜ਼ੀ ਹੈਗਾ। ਮੈਂ ਡਰਾ ਹੀ ਕਰਦੀ ਹੈਗੀ ਇਹ ਵਾਲਾ ਡਿਜ਼ਾਈਨ ਜਿਹੜਾ ਹੁੰਦਾ ਗਾ, ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਹੁਣ ਕਿਵੇਂ ਕਰਨਾ। ਇਹ ਹੈਗਾ ਜੀ ਚੌਰਸ ਗਲਾ, ਤੇ ਆਪਾਂ ਪਹਿਲਾਂ ਘੇਰੇ ਨੂੰ ਨਾਪ ਲੈਣਾ ਗਾ, ਜਿੰਨਾ ਘੇਰਾ ਹੋਊਗਾ ਉਹਦਾ ਅੱਧ ਕਰਕੇ ਆਪਾਂ ਸੈਂਟਰ ਕੱਢ ਲੈਣਾ, ਠੀਕ ਹੈ। ਤੇ ਸੈਂਟਰ ਕਰਕੇ ਫਿਰ ਗਲੇ ਦਾ ਸੈਂਟਰ ਹੋ ਜਾਊਗਾ ਇੱਥੇ। ਤੇ ਗਲਾ ਮੈਂ ਚੌੜਾਈ ਗਲੇ ਦੀ ਰੱਖਦੀ ਹੁੰਦੀ ਹਾਂ ਜੀ 6 ਇੰਚ, 6 ਇੰਚ ਕਰਕੇ ਤੇ ਇਹਦਾ ਆਪਾਂ ਹਾਫ ਲੈ ਲਾਂਗੇ 3 ਇੰਚ ਤੇ, ਠੀਕ ਹੈ। ਤੇ ਡੀਪ ਮੈਂ ਗਲਾ 7 ਇੰਚ ਰੱਖਦੀ ਹਾਂ ਵੈਸੇ ਤਾਂ, ਪਰ ਇਹਨਾਂ ਨੇ 6.5 ਕਿਹਾ ਤਾਂ ਆਪਾਂ 6.5 ਉਹਨਾਂ ਦਾ ਗਲਾ ਰੱਖ ਦੇਵਾਂਗੇ ਡੀਪ। ਤੇ ਇਹਦਾ ਵੀ ਅੱਧ ਕਰ ਲਾਂਗੇ ਨੀਚੇ ਤੋਂ, ਆਪਾਂ ਇਹਨਾਂ ਦੋਨਾਂ ਪਾਸਿਓਂ ਮਿਲਾ ਲਾਂਗੇ ਇਹਨੂੰ। 6 ਇੰਚ ਦਾ ਅੱਧ ਇੱਥੇ ਵੀ ਆ ਜੂ ਆਪਣੇ ਕੋਲੇ 3 ਇੰਚ, ਠੀਕ ਹੈ ਜੀ। ਤੇ ਵੈਸੇ ਜਿਹੜੀ ਇਹ ਕਢਾਈ ਹੁੰਦੀ ਹੈ ਨਾਰਮਲੀ 14 ਇੰਚ ਤੱਕ ਜਾਂਦੀ ਹੈ ਜੀ, ਠੀਕ ਹੈ। ਪਰ ਉਹਨਾਂ ਨੇ ਕਿਹਾ ਵੀ ਅਸੀਂ ਜ਼ਿਆਦਾ ਡੀਪ ਤੱਕ ਕਢਾਈ ਨਹੀਂ ਕਰਵਾਉਣੀ, ਤਾਂ ਕਰਕੇ ਆਪਾਂ ਇਹ ਡਿਜ਼ਾਈਨ ਨੂੰ ਮੈਂ ਇੱਥੇ ਕੀ ਕਰੂੰਗੀ, 9 ਇੰਚ ਤੱਕ ਰੱਖੂੰਗੀ, ਨਾ ਹੀ ਜ਼ਿਆਦਾ ਡੀਪ ਤੇ ਨਾ ਹੀ ਜ਼ਿਆਦਾ ਉੱਪਰ ਜੇ ਨੂੰ, ਠੀਕ ਹੈ ਜੀ। 9 ਇੰਚ ਤੱਕ ਮੈਂ ਇਹਨੂੰ ਰੱਖੂੰਗੀ ਤੇ ਇੱਥੋਂ ਆਪਾਂ ਇਹਨੂੰ ਮਿਲਾ ਲਾਂਗੇ। ਤੇ ਸੇਮ ਹੁਣ ਇਸੇ ਤਰ੍ਹਾਂ ਕੀ ਕਰਨਾ, ਇਹ ਆਪਣੇ ਕੋਲ ਤਿਆਰ ਗਲਾ ਗਾ ਵੀ ਆਪਣੇ ਕੋਲ ਜਿਹੜਾ ਰੈਡੀ ਹੋ ਜਾਂਦਾ ਗਾ ਬਣ ਕੇ suit ਜਦੋਂ ਰੈਡੀ ਹੁੰਦਾ ਉਹਨਾਂ ਤਿਆਰ ਗਲਾ ਆਪਾਂ ਇਹ ਨਿਸ਼ਾਨੀ ਲਾ ਲਈ। ਤੇ ਇੱਥੋਂ ਆਪਾਂ ਇਹਨੂੰ ਅੱਧੇ ਇੰਚ ਤੇ ਮਾਰਕ ਕਰ ਲਾਂਗੇ। ਅੱਧੇ ਇੰਚ ਤੇ ਮਾਰਕ ਕਰਕੇ ਸੇਮ ਹੀ ਇਸੇ ਤਰ੍ਹਾਂ ਆਪਾਂ ਨੀਚੇ ਤੋਂ ਕਰ ਲਾਂਗੇ ਅੱਧੇ ਇੰਚ ਤੇ ਮਾਰਕਿੰਗ। ਮੈਂ ਦੱਸਦੀ ਹਾਂ ਵੀ ਇੱਦਾਂ ਮੈਂ ਕਿਉਂ ਕਰਦੀ ਹਾਂ। ਤੇ ਇਹਨਾਂ ਨੂੰ ਆਪਾਂ ਮਿਲਾ ਲਾਂਗੇ। ਠੀਕ ਹੈ ਜੀ। ਇਹ ਮੈਂ ਇਸ ਤਰ੍ਹਾਂ ਕਰਦੀ ਹਾਂ ਕਿ ਜਿਹੜਾ ਮੈਂ ਹੁਣ ਫਲਾਵਰ ਬਣਾਉਂਗੀ, ਜੋ ਵੀ ਡਿਜ਼ਾਈਨ ਡਰਾ ਕਰੂੰਗੀ, ਮੈਂ ਇਸੇ ਲਾਈਨ 'ਤੇ ਬਣਾਉਂਗੀ। ਤਾਂ ਕਰਕੇ ਜਿਹੜਾ ਆਪਾਂ ਜਿਵੇਂ ਐਵੇਂ ਫਲਾਵਰ ਬਣਾਵਾਂਗੇ, ਅੱਧਾ ਉਹ ਇੱਧਰ ਆ ਜੂ, ਅੱਧਾ ਇੱਧਰ ਆ ਜੂਗਾ। ਇਹ ਗਲੇ ਦੇ ਤਿਆਰ ਜਿਹੜਾ ਗਲਾ ਉਹਦੇ ਨਾਲ ਨਾਲ ਆ ਜੂਗਾ। ਇੱਥੋਂ ਜਗ੍ਹਾ ਜੀ ਖਾਲੀ ਨਹੀਂ ਬਚਦੀ, ਉਹ ਖਾਲੀ ਜਗ੍ਹਾ ਜਿਹੜੀ ਬਚ ਜਾਂਦੀ ਆ ਉਹ ਬਹੁਤ ਭੈੜੀ ਲੱਗਦੀ ਹੈ ਜਦੋਂ suit ਬਣ ਜਾਂਦਾ। ਠੀਕ ਹੈ, ਆਪਾਂ ਡਿਜ਼ਾਈਨ ਇਹਦੇ 'ਤੇ ਲਾਈਨ 'ਤੇ ਡਰਾ ਕਰਾਂਗੇ। ਹੁਣ ਜਿਹੜੀ ਇਹਦੀ ਸੈਕਿੰਡ ਲਾਈਨ ਬਣੂਗੀ ਉਹ ਕਿਵੇਂ ਕਰਨੀ ਹੈ, ਸੇਮ ਉਸੇ ਤਰ੍ਹਾਂ ਅੱਧਾ ਇੰਚ ਇਹਦਾ ਹੋਰ ਆਪਾਂ ਛੱਡ ਦੇਵਾਂਗੇ, ਠੀਕ ਹੈ। ਤੇ ਅੱਧਾ ਇੰਚ ਆਪਾਂ ਇੱਥੋਂ ਦੁਬਾਰਾ ਫੇਰ ਮਾਰਕ ਕਰਾਂਗੇ ਜੀ, ਠੀਕ ਹੈ। ਤੇ ਸੇਮ ਉਸੇ ਤਰ੍ਹਾਂ ਇਹਨਾਂ ਨੂੰ ਵੀ ਆਪਸ 'ਚ ਮਿਲਾ ਦਾਂਗੇ ਲਾਈਨ ਨੂੰ।
ਹੁਣ ਆਪਾਂ ਕਰਦੇ ਹਾਂ ਇਹਨੂੰ ਡਰਾ। ਜਿਹੜੀ ਇਹ ਵਾਲੀ ਲਾਈਨ ਤੇ ਇਹ ਆਪਾਂ ਸਿੰਗਲ ਪੱਟੀ ਬਣਾਉਣੀ ਆ ਨੀਚੇ, ਤੇ ਇਹ ਆਪਾਂ ਇਸੇ ਤੇ ਡਰਾ ਕਰ ਦਾਂਗੇ ਫਲਾਵਰ। ਤੇ ਸੇਮ ਹੀ ਇਸੇ ਤਰ੍ਹਾਂ ਇਹਦਾ ਵੀ ਅੱਧ ਕੀ ਹੋ ਜਾਊਗਾ, ਜਿੰਨਾ ਆਪਣਾ ਗਲਾ ਤਿਆਰ ਹੁੰਦਾਗਾ ਨੀਚੋਂ 6 ਦਾ ਅੱਧ ਆਪਾਂ 3 ਇੰਚ ਲੈਤਾ ਸੀਗਾ, 3 ਇੰਚ ਤੇ ਆਪਾਂ ਇੱਥੇ ਇਹਦੀ ਨਿਸ਼ਾਨੀ ਲਾ ਲੈਣੀ ਆ ਸੇਧ ਜੀ ਚ ਦੇਖ ਕੇ, ਠੀਕ ਹੈ। ਫਿਰ ਆਪਾਂ ਇੱਥੋਂ ਕੀ ਕਰਨਾ, ਸੈਂਟਰ ਤੋਂ ਦੋ ਫਲਾਵਰ ਬਣਾਵਾਂਗੇ, ਠੀਕ ਹੈ। ਫਿਰ ਇਹਨਾਂ ਦਾ ਕੀ ਕਰਨੀ ਆ, ਪੱਤੀਆਂ। ਇਹ ਤਾਂ ਸੇਮ ਜੀ ਹੁੰਦਾ ਗਾ, ਮਤਲਬ ਜਿਹੜੇ ਨੀਚੇ ਆ ਬਣਦਾ ਗਾ ਡਿਜ਼ਾਈਨ ਜਾਂ ਵੀ ਦੋ ਫਲਾਵਰ ਬਣ ਜਾਂਦੇ ਨੇਗੇ। ਕੋਈ ਕੋਈ ਆਪਦੇ ਹਿਸਾਬ ਨਾਲ ਚੇਂਜ ਕਰ ਲੈਂਦਾ, ਜੇ ਕਿਸੇ ਨੇ ਇੱਕ ਬਣਾਉਣਾ ਹੁੰਦਾ ਇੱਕ ਵੀ ਬਣ ਜਾਂਦਾ ਗਾ। ਠੀਕ ਹੈ ਜੀ। ਇੱਥੇ ਬੁਲੀਅਨ ਸਟਿਚ, ਉਹ ਬੁਲੀਅਨ ਸਟਿਚ ਆ ਗਿਆ, ਸੌਰੀ, ਫਰੈਂਚ ਨੋਟ ਦੇ ਨਾਲ ਜਿਹੜਾ ਹੈਗਾ ਉਹ ਬਣਾ ਦਾਂਗੇ ਆਪਾਂ, ਠੀਕ ਹੈ। ਤੇ ਇੱਥੇ ਲੱਗ ਜੂਗਾ ਆਪਣੇ ਕੋਲੇ ਜੀ ਪਰਲ ਮੋਟੇ ਵਾਲਾ, ਠੀਕ ਹੈ। ਤੇ ਹੁਣ ਆਪਾਂ ਇਸ ਤੇ ਇਹ ਵਾਲੀ ਲਾਈਨ ਤੇ ਵੀ ਬਣਾਵਾਂਗੇ ਉਸੇ ਤਰ੍ਹਾਂ ਹੀ। ਇਸ ਤਰ੍ਹਾਂ ਉੱਪਰ ਨੂੰ ਫੁੱਲ ਪੱਤੇ ਜਾਣਗੇ ਇਹਦੀਆਂ ਪੱਤੀਆਂ। ਇੱਥੇ ਫਰੈਂਚ ਨੋਟ ਨਾਲ।
ਬਹੁਤ ਸੌਖਾ ਜੀ, ਤੁਸੀਂ ਜਿਹਨੂੰ ਮਤਲਬ ਸਟਿਚਿੰਗ ਆਉਂਦੀ ਆ ਨਾ, ਉਹਦੇ ਵਾਸਤੇ ਇਹ ਕਰਨਾ ਬਹੁਤ ਸੌਖਾ, ਕਿਉਂਕਿ ਉਹਨਾਂ ਨੂੰ ਹਿਸਾਬ ਹੁੰਦਾ ਗਾ ਵੀ ਗਲੇ ਦਾ ਨਾਪ ਵਗੈਰਾ ਕਿਵੇਂ ਲੈਣਾ ਸਾਰਾ ਕੁਛ। ਬਾਕੀ ਜਿਹਨੂੰ ਨਹੀਂ ਵੀ ਆਉਂਦੀ, ਉਹਨਾਂ ਨੂੰ ਮੈਂ ਦੱਸਤਾ ਵੀ ਕਿਵੇਂ ਹੋਊਗਾ। ਠੀਕ ਹੈ ਜੀ। ਹੁਣ ਇਹ ਜਿਵੇਂ ਇੱਕ ਪੱਟੀ ਉੱਪਰ ਨੂੰ ਚੜ੍ਹਦੀ ਆ ਫੁੱਲਾਂ ਦੀ, ਹੁਣ ਆਪਾਂ ਫੁੱਲ ਕੀ ਕਰਨੇ ਆ, ਨੀਚੇ ਨੂੰ ਲੈ ਕੇ ਆਉਣੇ ਨੇ ਸੇਮ ਉਸੇ ਤਰ੍ਹਾਂ। ਇੱਥੇ ਬਣਾ ਲਿਆ, ਇੱਥੇ ਪੱਤੀਆਂ ਹੋ ਜਾਣਗੀਆਂ ਇਹਨਾਂ ਦੀਆਂ। ਇੱਥੇ ਸੇਮ ਉਹੀ ਫਰੈਂਚ ਨੋਟ, ਫੇਰ ਫੁੱਲ ਨੂੰ ਡਰਾ ਕਰਨਾ। ਇੱਥੇ ਫੇਰ ਫਰੈਂਚ ਨੋਟ, ਠੀਕ ਹੈ ਜੀ। ਵਿਚਕਾਰ ਜਿਹੜੀ ਜਗ੍ਹਾ ਬਚ ਗਈ, ਇੱਥੇ ਆਪਾਂ ਕੀ ਕਰ ਦਾਂਗੇ, ਮੈਂ ਮੋਟੇ ਜਿਹੜੇ ਪਰਲ ਨੇਗੇ ਜਿਹੜਾ ਇੱਥੇ ਲਗਾਉਂਗੀ, ਉਹ ਮੈਂ ਇੱਥੇ ਇੱਥੇ ਲਗਾ ਦੂੰਗੀ ਇੱਕ ਇੱਕ, ਤੇ ਜਿਹੜੇ ਇੱਥੇ ਬਰੀਕ ਪਰਲ ਪੈ ਜਾਣਗੇ, ਜਿਹੜਾ ਆਪਣੇ ਕੋਲ ਇਹ ਥਾਂ ਬਚੀ ਹੈ ਖਾਲੀ, ਐਵੇਂ ਤਿੰਨ ਕੋਨੀਆਂ ਜਿਹੀਆਂ ਬਣਾ ਬਣਾ ਕੇ ਉਹਨਾਂ ਦੀਆਂ ਉਹ ਮੈਂ ਲਗਾ ਦੂੰਗੀ, ਮਤਲਬ ਤਿੰਨ ਤਿੰਨ ਪਰਲ ਪੈ ਜਾਣਗੇ ਇੱਥੇ, ਉਹਨਾਂ ਦਾ ਡਿਜ਼ਾਈਨ ਪੈ ਜਾਊਗਾ। ਠੀਕ ਹੈ ਜੀ, ਉਹ ਆਪਦੇ ਹਿਸਾਬ ਨਾਲ ਕਰ ਲਾਂਗੇ ਆਪਾਂ। ਤੇ ਇਹ ਹੈ ਜੀ ਆਪਣਾ ਡਿਜ਼ਾਈਨ ਵੀ ਕਿਵੇਂ ਡਰਾ ਕਰਨਾ। ਬਾਕੀ ਮੈਂ ਇੱਕ ਇੱਕ ਫਲਾਵਰ ਤੇ ਤੁਹਾਨੂੰ ਮਤਲਬ ਇੱਥੇ ਮੈਂ ਕੀ ਕਰੂੰਗੀ, ਇੱਥੇ ਤਾਂ ਪਾਉਂਗੀ ਮੈਂ ਬੁਲੀਅਨ ਰੋਜ਼, ਇੱਥੇ ਫਰੈਂਚ ਨੋਟ ਨਾਲ ਦਊਂਗੀ ਇੱਕ ਫਲਾਵਰ, ਠੀਕ ਹੈ। ਤੇ ਇੱਥੇ ਸੇਮ ਹੀ ਕੀ ਕਰੂੰਗੀ, ਇੱਥੇ ਪੰਖੀ ਵਾਲਾ ਫਲਾਵਰ ਬਣ ਜੂਗਾ, ਜਿਹਨੂੰ ਬ੍ਰਾਜ਼ੀਲੀਅਨ ਫਲਾਵਰ ਕਹਿ ਦਿੰਦੇ ਆ, ਸੇਮ ਹੀ ਇੱਧਰ। ਤੇ ਜਿਹੜੇ ਇਹ ਆਹਮੋ ਸਾਹਮਣੇ ਵਾਲੇ ਫਲਾਵਰ ਹੋਣਗੇ, ਆਪਾਂ ਸੇਮ ਸੇਮ ਹੀ ਬਣਾਉਣੇ ਨੇ, ਇੱਦਾਂ ਨਹੀਂ ਕਰਨਾ ਵੀ ਇੱਧਰ ਕੋਈ ਹੋਰ ਕਰਤਾ, ਇੱਧਰ ਕੋਈ ਹੋਰ, ਫਿਰ ਉਹ ਡਿਜ਼ਾਈਨ ਭੈੜਾ ਜਿਹਾ ਲੱਗਦਾ। ਠੀਕ ਹੈ ਜੀ, ਮੈਂ ਇੱਧਰ ਬ੍ਰਾਜ਼ੀਲੀਅਨ ਹੋ ਗਿਆ, ਇੱਧਰ ਵੀ ਬ੍ਰਾਜ਼ੀਲੀਅਨ ਹੋ ਜਾਊਗਾ ਜੀ। ਤੇ ਇੱਥੇ ਆਪਾਂ ਕੀ ਕਰ ਦਾਂਗੇ, ਮੈਂ ਫਰੈਂਚ ਨੋਟ ਦਾ ਇੱਥੇ ਦੁਬਾਰੇ ਫਿਰ ਦੇ ਦੂੰਗੀ, ਇੱਥੇ ਫੇਰ ਫਰੈਂਚ ਨੋਟ ਨਾਲ ਫਲਾਵਰ, ਓਕੇ। ਤੇ ਇੱਥੇ ਜੀ ਫਿਰ ਫਰੈਂਚ ਨੋਟ, ਤੇ ਉਧਰੋਂ ਇੱਥੇ ਫਿਰ ਫਰੈਂਚ ਨੋਟ, ਇੱਥੇ ਬਣ ਜੂਗਾ ਬੁਲੀਅਨ ਰੋਜ਼ ਨਾਲ ਤੇ ਇੱਥੇ ਵੀ ਬੁਲੀਅਨ ਰੋਜ਼ ਨਾਲ, ਠੀਕ ਹੈ ਜੀ। ਤੇ ਸੇਮ ਫਿਰ ਇੱਥੇ ਕੀ ਹੋ ਜੂਗਾ? ਤੇ ਜਿਵੇਂ ਹੁਣ ਇੱਥੇ ਦੇਖੋ, ਇੱਥੇ ਬਣਾਇਆ ਸੀ ਆਪਾਂ ਬ੍ਰਾਜ਼ੀਲੀਅਨ, ਤਾਂ ਇੱਥੇ ਵੀ ਪੀ ਮੈਂ ਤਾਂ ਲਿਖਦੀ ਹਾਂ ਵੀ ਪੰਖੀ ਵਾਲਾ ਫਲਾਵਰ ਇਹਨੂੰ ਕਹਿ ਦਿੰਦੇ ਨੇ, ਇੱਥੇ ਵੀ ਪੰਖੀ ਵਾਲਾ ਹੋ ਜੂਗਾ ਜੀ, ਠੀਕ ਹੈ। ਇੱਥੇ ਬ੍ਰਾਜ਼ੀਲੀਅਨ, ਠੀਕ ਹੈ ਜੀ। ਤੇ ਮੈਂ ਇਹ ਜੇ ਤੁਸੀਂ ਚਾਹੋ ਤਾਂ ਮੈਂ ਇੱਕ ਇੱਕ ਜਿਹੜਾ ਫਲਾਵਰ ਹੋਊਗਾ ਉਹ ਮੈਂ ਤੁਹਾਨੂੰ ਵਰਕ ਕਰਕੇ ਵੀਡੀਓ ਬਣਾ ਕੇ ਵੀ ਅਪਲੋਡ ਕਰ ਦੂੰਗੀ, ਜਿਹਨੂੰ ਚਾਹੀਦੀ ਹੈ ਵੀ ਹਾਂ ਵਰਕ ਵੀ ਸਾਨੂੰ ਦੱਸਿਆ ਜਾਵੇ ਵੀ ਕਿਵੇਂ ਹੋਊਗਾ ਇਹਦੇ 'ਤੇ, ਤੇ ਪਰਲ ਵਗੈਰਾ ਦਾ ਇਹ ਵੀ ਮੈਂ ਤੁਹਾਨੂੰ ਦੱਸ ਦੂੰ ਵੀ ਕਿਵੇਂ ਲੱਗਣਗੇ, ਠੀਕ ਹੈ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰਿਓ ਅੱਗੇ, ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਜੇ ਚਾਹੁੰਦੇ ਹੋ ਵੀ ਮੈਂ ਵਰਕ ਕਰਕੇ ਵੀ ਮਤਲਬ ਵੀਡੀਓ ਅਪਲੋਡ ਕਰਾਂ ਤਾਂ ਮੈਂ ਉਹ ਵੀ ਕਰ ਦੂੰਗੀ, ਠੀਕ ਹੈ ਜੀ। Thank you so much.